ਇਹਦੇ 'ਚ ਜਿਹੜਾ ਪਾਉਣਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਆਪਣਾ ਲਗਾਤਾਰ ਦੋਵੇਂ ਫੋਰਮਾਂ ਵੱਲੋਂ ਖਨੌਰੀ ਬਾਡਰ ਤੇ 13 ਤਰੀਕ ਦੇ ਇਹ ਆਪਣਾ ਮੋਰਚਾ ਲੱਗਿਆ ਹੋਇਆ। ਅੱਜ ਜਿਹੜਾ ਇਹ ਮੋਰਚਾ 97 ਦਿਨ ਵਿੱਚ ਜਾਰੀ ਹੈ, ਤੋ ਇਸ ਦੇ ਸਬੰਧ ਦੇ ਵਿੱਚ ਜਿਹੜੀ ਇੱਥੇ ਬਾਰਡਰ ਕਮੇਟੀ ਬਣਾਈ ਹੋਈ ਆ, ਉਹਦੇ ਵਿੱਚ ਕੁਝ ਅਹਿਮ ਫੈਸਲੇ ਲਏ ਗਏ ਨੇ। ਇਹਦੇ ਵਿੱਚ ਇਹੀ ਵਿਚਾਰ ਕੀਤੀ ਗਈ ਹੈ, ਜਿਹੜਾ 100 ਦਿਨ ਪੂਰਾ ਹੋਣ ਜਾ ਰਿਹਾ 22 ਤਰੀਕ ਨੂੰ, ਉਹਦੇ ਸਬੰਧ ਦੇ ਵਿੱਚ ਆਗੂਆਂ ਦੇ ਦੱਸਣ ਦੇ ਮੁਤਾਬਕ ਚਾਰੇ ਬਾਰਡਰਾਂ ਦੇ ਉੱਤੇ ਲੱਖਾਂ ਦੇ ਇਕੱਠ ਹੋਣ ਜਾ ਰਹੇ ਨੇ। ਇਸ ਕਰਕੇ ਅਸੀਂ ਵੀ ਆਪਦੀ ਵਿਉਂਤਬੰਦੀਆਂ ਬਣਾ ਕੇ ਸਾਰੇ ਪਿੰਡਾਂ ਨੂੰ ਅਪੀਲ ਕਰਦੇ ਹਾਂ ਵੀ ਆਉਣ ਵਾਲੀ 22 ਤਰੀਕ ਨੂੰ ਜਿਵੇਂ ਖਨੌਰੀ ਬਾਰਡਰ, ਸ਼ੰਭੂ ਬਾਰਡਰ, ਡੱਬਵਾਲੀ ਬਾਰਡਰ, ਜਿੱਥੇ ਜਿੱਥੇ ਸੂਬੇ ਆਗੂਆਂ ਵੱਲੋਂ, ਕਮੇਟੀਆਂ ਵੱਲੋਂ ਡਿਊਟੀਆਂ ਲਾਈਆਂ ਜਾਂਦੀਆਂ ਨੇ, ਉੱਥੇ ਪੂਰਾ ਜ਼ੋਰ ਲਾ ਕੇ ਜਿਹੜੇ ਦੋਵੇਂ ਫੋਰਮਾਂ ਵੱਲੋਂ ਆਪਣੀ ਗਿਣਤੀ ਆ 22 ਤਰੀਕ ਨੂੰ ਵੱਧ ਤੋਂ ਵੱਧ ਲੈ ਕੇ ਪਹੁੰਚੋ, ਤਾਂ ਕਿ ਜਿਹੜੀ ਆਉਣ ਵਾਲੀ ਸਰਕਾਰ ਹੈ ਤੇ ਮੌਜੂਦਾ ਸਰਕਾਰ ਆ ਪੰਜਾਬ ਤੇ ਹਰਿਆਣੇ ਦੀ, ਇਹਦੇ ਤੇ ਆਪਣੇ ਪੂਰਾ ਦਾਅ ਬਣ ਸਕੇ। ਇਸ ਬੇਨਤੀ ਨੂੰ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹਾਂ, ਉਹ ਕਹਿੰਦਾ ਮੈਂ ਤਾਂ ਮਤਲਬ ਜਾਣੀ ਗਰੀਬ ਆ।
ਪ੍ਰਧਾਨ ਜੀ, ਖਨੌਰੀ ਬਾਰਡਰ ਤੇ ਜਿਹੜੀ ਮੀਟਿੰਗ ਹੋ ਰਹੀ ਹੈ, ਕਿਸ ਵਿਸ਼ੇ ਤੇ ਹੋ ਰਹੀ ਹੈ?
ਅੱਜ 18/5/24 ਨੂੰ ਖਨੌਰੀ ਬਾਰਡਰ ਦੀ ਜਿਹੜੀ ਸੰਚਾਲਨ ਕਮੇਟੀ ਮੀਟਿੰਗ ਹੈ, ਉਹਦੇ ਵਿੱਚ ਬੜੇ ਅਹਿਮ ਫੈਸਲੇ ਲਏ ਗਏ ਨੇ, ਜਿਹਦੇ ਵਿੱਚ ਪਿਛਲੇ ਦਿਨੀਂ ਇੱਕ ਭਾਜਪਾ ਦੇ ਆਗੂ ਹੰਸਰਾਜ ਹੰਸ ਨੇ ਬੜੇ ਕਰੜੇ ਸ਼ਬਦ ਬੋਲੇ ਸਨ। ਇੱਕ ਧਰਮ ਦੀ ਆੜ ਲੈ ਕੇ ਉਹਨੇ ਕਿਹਾ ਸੀ ਕਿ ਸਾਡਾ ਧਰਮ ਜੇ ਚਾਹੇ ਤੇ ਧਰਤੀ ਨੂੰ ਅੱਗ ਲਾ ਸਕਦਾ ਹੈ। ਉਹਦਾ ਅਸੀਂ ਸਖਤ ਸ਼ਬਦਾਂ 'ਚ ਵਿਰੋਧ ਕਰਦੇ ਹਾਂ ਤੇ ਇਲੈਕਸ਼ਨ ਕਮਿਸ਼ਨ ਨੂੰ ਮੰਗ ਕਰਦੇ ਹਾਂ ਕਿ ਇਹੋ ਜਿਹੇ ਭਾਜਪਾ ਆਗੂ ਤੇ ਕਾਰਵਾਈ ਕੀਤੀ ਜਾਏ। ਉਸ ਤੋਂ ਅਗਲੀ ਗੱਲ ਉਹਨੇ ਕਿਹਾ ਸੀ ਕਿ ਤੁਸੀਂ 1 ਤਰੀਕ ਨੂੰ ਵੋਟਾਂ ਪਾਓ, 2 ਤਰੀਕ ਨੂੰ ਦੇਖਾਂਗੇ ਕੀ ਬਣਦਾ ਹੈ। ਇਹਦਾ ਮਤਲਬ ਲੋਕਾਂ ਦੇ ਵਿੱਚ ਭੜਕਾਊ ਭਾਸ਼ਣ ਦੇ ਰਿਹਾ, ਲੋਕਾਂ ਨੂੰ ਆਪਸ 'ਚ ਵੰਡ ਰਿਹਾ। ਉਹਦੀ ਬਾਰਡਰ ਕਮੇਟੀ ਵੱਲੋਂ ਸਖਤ ਨਿਖੇਧੀ ਕਰਦੇ ਹਾਂ ਤੇ ਉਹਦੀ ਵੀ ਇਲੈਕਸ਼ਨ ਕਮਿਸ਼ਨ ਤੋਂ ਮੰਗ ਕਰਦੇ ਹਾਂ ਕਿ ਇਸ ਤਰ੍ਹਾਂ ਦੇ ਉਮੀਦਵਾਰ ਦੀ ਉਮੀਦਵਾਰੀ ਰੱਦ ਕੀਤੀ ਜਾਏ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।